Punjab Haryana border ਤੇ ਅਸੀਂ ਮੌਜੂਦ ਹਾਂ। ਪੰਜ ਸੌ ਮੀਟਰ ਦੂਰ ਪੰਜਾਬ ਦੇ ਕਿਸਾਨ ਇੱਥੇ ਡਟੇ ਹੋਏ ਨੇ ਟਰੈਕਟਰ ਟਰਾਲੀਆਂ ਲੈ ਕੇ। ਹੁਣ ਰਾਤ ਦਾ ਖਾਣਾ ਇੱਥੇ ਬਣਾਇਆ ਜਾ ਰਿਹਾ ਹੈ, ਕਿਉਂਕਿ ਤਕਰੀਬਨ ਮਹੀਨਿਆਂ ਦਾ ਰਾਸ਼ਨ ਪੰਜਾਬ ਦੇ ਕਿਸਾਨਾਂ ਨੇ ਇਕੱਠਾ ਕੀਤਾ ਹੈ। ਦਿੱਲੀ ਕੂਚ ਦੇ ਲਈ ਵੱਡੇ ਪੱਧਰ ਤੇ ਤਿਆਰੀਆਂ ਕੀਤੀਆਂ ਤੇ ਹੁਣ ਇੱਥੇ ਖਾਣਾ ਬਣਾ ਕੇ ਇੱਥੇ ਇੱਕ ਦੂਸਰੇ ਨੂੰ ਛਕਾਇਆ ਜਾ ਰਿਹਾ ਹੈ। ਉੱਥੇ ਕਿਸਾਨ ਵੀ ਨੇ ਜਿਹੜੇ ਇੰਤਜ਼ਾਮ ਕਰ ਰਹੇ ਨੇ। ਸੋ ਕਿੰਨੀ ਦੇਰ ਦੀ ਤਿਆਰੀ ਕੀਤੀ ਹੈ ਤੁਸੀਂ?
ਛੇ ਮਹੀਨੇ
ਅਸੀਂ ਘੱਟੋ ਘੱਟ ਵੀ ਛੇ ਮਹੀਨਿਆਂ ਦੀ ਅਸੀਂ ਤਿਆਰੀ ਕਰ ਲਈ, ਖਾਣ ਪੀਣ ਦਾ ਪ੍ਰਬੰਧ ਕੀਤਾ ਹੈ ਤੇ ਇੱਥੇ ਬਹੁਤ ਲੋਕਾਂ ਦਾ ਇਕੱਠ ਵੀ ਬਹੁਤ ਜ਼ਿਆਦਾ ਹੋ ਰਿਹਾ ਹੈ ਤੇ ਸਾਡੀ ਜਿਹੜੀ ਕੋਸ਼ਿਸ਼ ਹੈ, ਬਾਰਡਰ ਅੱਗੇ ਅਸੀਂ ਕ੍ਰਾਸ ਕਰਾਂਗੇ, ਜੰਗ ਜਿੱਤ ਕੇ ਜਾਵਾਂਗੇ। ਐਦਾਂ ਅਸੀਂ ਪਿੱਛੇ ਨਹੀਂ ਹਟ ਕੇ ਜਾਣਾ, ਅਸੀਂ ਆਪਦਾ ਹੱਕ ਲੈ ਕੇ ਹਟਾਂਗੇ।
ਛੇ ਮਹੀਨੇ ਲੱਗ ਗਏ ਤੇ ਬਹੁਤ ਜ਼ਿਆਦਾ ਸਮਾਂ ਨਹੀਂ ਹੈ।
ਛੇ ਮਹੀਨੇ ਤੋਂ ਜ਼ਿਆਦਾ ਸਮਾਂ ਤਾਂ ਲੱਗ ਗਿਆ ਨਾ, ਇਸ ਕਾਰਨ ਫਿਰ ਹੌਲੀ ਹੌਲੀ ਸਰਕਾਰਾਂ ਆ ਕਾਬੂ ਆਉਣਗੀਆਂ, ਅਸੀਂ ਉਹ ਕਰਾਂਗੇ, ਜੰਗ ਜਿੱਤ ਕੇ ਜਾਣਾ ਹੈ। ਇਸ ਕਾਰਨ ਕਰਕੇ ਟਾਈਮ ਤਾਂ ਲੱਗੋਗੇ, ਟਾਈਮ ਤਾਂ ਲੱਗ
ਪਿੱਛੇ ਨਹੀਂ ਅਸੀਂ ਮੁੜਾਂਗੇ ਜੀ। ਅਸੀਂ ਮੱਥਾ ਟੇਕ ਕੇ ਤੁਰੇ, ਅਸੀਂ ਪਿੱਛੇ ਨਹੀਂ ਮੁੜਾਂਗੇ। ਅਸੀਂ ਇੱਕ ਪਾਸੇ ਕਰਕੇ ਜਾਵਾਂਗੇ, ਅਰਦਾਸ ਕਰਕੇ ਤੁਰੇ ਹਾਂ, ਅਸੀਂ ਬਿਲਕੁਲ ਪਿੱਛੇ ਨਹੀਂ ਮੁੜਾਂਗੇ।
ਅਰਦਾਸ ਕਰਵਾ ਕੇ ਤੁਰੀ ਆ।
ਮੋਦੀ ਸਰਕਾਰ ਦਾ ਰੁਖ ਕਿਵੇਂ ਲੱਗ ਰਿਹਾ ਹੁਣ ਤੱਕ, ਕਿ ਮੋਦੀ ਸਰਕਾਰ ਪਿੱਛੇ ਹਟੇਗੀ ਖੇਤੀ ਕਾਨੂੰਨ?
ਹਟਾ ਕੇ ਹਟਾਂਗੇ ਜੀ ਅਸੀਂ।
ਹਟਾ ਕੇ ਹਟਾਂਗੇ ਜੀ।
ਅਸੀਂ ਪਿੱਛੇ ਹਟਾਏ ਬਿਨਾਂ ਮੁੜਦੇ ਨਹੀਂ ਜੀ। ਅਸੀਂ ਪੁੱਠੇ ਨਹੀਂ ਅਸੀਂ ਨੇ ਮੁੜਨਾ। ਅਸੀਂ ਇੱਥੇ ਮੱਥਾ ਟੇਕ ਕੇ ਨਾਲ ਸੀ ਸਿੱਧੀ ਪਾਉਣ ਨੂੰ ਤਿਆਰ ਹਾਂ ਜੀ।
ਅਸੀਂ ਸਿਰ ਸਿਰ ਤੇ ਕੱਫਣ ਬੰਨ੍ਹ ਕੇ ਤੁਰੇ ਆ ਜੀ। ਅਸੀਂ ਸਿਰ ਤੇ ਕੱਫਣ ਬੰਨ੍ਹ ਕੇ ਤੁਰੇ ਆ, ਜੇਲ੍ਹਾਂ ਡੱਕਣਗੇ, ਜੇਲ੍ਹਾਂ 'ਚ ਜਾਵਾਂਗੇ, ਜਿੱਥੇ ਵੀ ਕੁਝ ਵੀ ਕਰ ਸਕਣਾ ਜੀ ਉਹ ਕਰਕੇ ਹਟਾਂਗੇ ਅਸੀਂ।
ਅਸੀਂ ਜੇਲ੍ਹਾਂ ਨੂੰ ਵੀ ਤਿਆਰ ਹਾਂ ਜੀ, ਸਾਨੂੰ ਜੇਲ੍ਹਾਂ ਜੂਲਾਂ ਦਾ ਕੋਈ ਡਰ ਨਹੀਂ ਹੈ।
ਅਸੀਂ ਆਪਣੇ ਹੱਕ ਲੈ ਕੇ ਜਾਵਾਂਗੇ ਜੀ, ਅਸੀਂ ਪਿੱਛੇ ਨਹੀਂ ਮੁੜਦੇ ਜੀ।
ਅਸੀਂ ਬਿਲਕੁਲ ਜੇਲ੍ਹਾਂ ਜਾ ਕੇ ਖੁਸ਼ ਹਾਂ ਜੀ। ਅਸੀਂ ਜੇਲ੍ਹਾਂ ਵਾਸਤੇ ਆਏ ਹਾਂ।
ਤੇ ਤੇ ਕੀ ਤੁਹਾਡਾ ਪੂਰਾ ਦਿਨ ਕੀ ਰਹਿੰਦਾ? ਕਿੰਨੇ ਦਿਨਾਂ ਤੋਂ ਇੱਥੇ ਤੁਸੀਂ ਆਏ ਹੋਏ ਹੋ?
ਅਸੀਂ ਪਰਸੋਂ ਦੇ ਆ ਰਹੇ ਹਾਂ ਜੀ, ਹਜੇ ਸਾਡੇ ਪੰਜ ਛੇ ਟਰਾਲੀਆਂ ਹੋਰ ਆ ਰਹੀਆਂ ਨੇ ਜੀ ਮਗਰ ਸਾਡੇ ਪਿੰਡ ਦੀਆਂ, ਇਕੱਲੇ ਪਿੰਡ ਦੀਆਂ।
ਅਸੀਂ ਕੱਲ ਦੇ ਪਰਸੋਂ ਦੇ ਆ ਰਹੀ ਹੈ ਜੀ ਸਾਡੇ ਬੰਦੇ। ਸਾਡੇ ਸਾਡੇ ਕੱਲੇ ਪਿੰਡ ਦੀਆਂ ਜੀ ਦਸ ਟਰਾਲੀਆਂ ਆਈਆਂ।
ਸੌ ਡੇਢ ਸੌ ਟਰਾਲੀ ਪਹੁੰਚ ਵੀ ਚੁੱਕੀ ਹੈ, ਹਜੇ ਕੱਲ ਨੂੰ ਵੀ ਆਊਗੀ। ਸਾਡੇ ਪਿੰਡੋਂ ਘੱਟੋ ਘੱਟ ਵੀ ਬੱਸ ਤੇ ਇੱਕ ਪਿਕਅਪ ਹੋਰ ਵੀ ਆਊਗੀ ਤੇ ਅਸੀਂ ਪੂਰਾ ਸੰਘਰਸ਼ ਕਰਾਂਗੇ, ਆਪਦੇ ਹੱਕ ਲੈ ਕੇ ਹਟਾਂਗੇ, ਮੋਦੀ ਨੂੰ ਪਿੱਛੇ ਹਟਾ ਕੇ ਹਟਾਂਗੇ।
ਪਰ ਉਧਰ ਦੇਖਿਆ ਹਰਿਆਣਾ ਸਰਕਾਰ ਨੇ ਕਿੰਨੀ ਤਿਆਰੀ ਕੀਤੀ ਹੈ, ਬੈਰੀਕੇਟਿੰਗ, ਪੱਥਰ, ਜੰਜੀਰਾ ਦੇ ਨਾਲ ਉੱਥੇ ਬੈਰੀਕੇਟਿੰਗ ਨੂੰ ਬੰਨ ਦਿੱਤਾ ਗਿਆ ਹੈ।
ਤੇ ਹਰਿਆਣੇ ਦੇ ਲੋਕਾਂ ਨੇ ਵੀ ਸਾਨੂੰ ਕਹਿਤਾ ਅਸੀਂ ਤੁਹਾਡਾ ਪੂਰਾ ਸਾਥ ਦੇਵਾਂਗੇ ਤੇ ਇਸ ਨੂੰ ਬੈਰੀਅਰ ਨੂੰ ਅਸੀਂ ਤੋੜ ਕੇ ਅੱਗੇ ਲੰਘਾਂਗੇ। ਅਸੀਂ ਮੋਦੀ ਸਰਕਾਰ ਨੂੰ ਪਿੱਛੇ ਹਟਾ ਕੇ ਹਟਾਂਗੇ, ਹੱਕ ਅਸੀਂ ਲੈਣ ਹੀ ਲੈਣਾ, ਸਾਡੇ ਹੱਕ ਨੇ ਇਹ।
ਉਧਰ ਦਿੱਲੀ ਪੁਲਿਸ ਨੇ ਵੀ ਕਹਿ ਦਿੱਤਾ ਹੈ ਕਿ ਦਿੱਲੀ ਦੇ ਵਿੱਚ ਕਰੋਨਾ ਕਾਰਨ ਵੱਡਾ ਇਕੱਠ ਨਹੀਂ ਹੋ ਸਕਦਾ, ਅਗਰ ਕੋਈ ਆਂਦਾ ਹੈ ਤੇ ਅਸੀਂ ਕਾਨੂੰਨੀ ਕਾਰਵਾਈ ਕਰਾਂਗੇ।
ਕੋਈ ਕਰੋਨਾ ਨਹੀਂ ਹੈਗਾ, ਦੋ ਤਿੰਨ ਮਹੀਨੇ ਹੋ ਗਏ, ਹਾਂ ਦੋ ਤਿੰਨ ਮਹੀਨੇ ਹੋ ਗਏ ਧਰਨੇ ਚੱਲਦੇ ਨੂੰ, ਸਾਨੂੰ ਤਾਂ ਕਰੋਨਾ ਹੋਇਆ ਨਹੀਂ, ਹੁਣ ਕਿੱਦਾਂ ਹੋ ਜੂਗਾ?
ਕਰੋਨਾ ਕਿਹੜਾ ਕਮਰੇ ਦੇ ਵਿੱਚ ਬੰਦ ਤੇ
ਜਾਣ ਕੇ ਸਿਆਸਤ ਇਹਨਾਂ ਦੀ ਤੇ ਅਸੀਂ ਆਪਦੇ ਹੱਕ ਲੈ ਕੇ ਹੀ ਹਟਾਂਗੇ।
ਪਹਿਲਾਂ ਬਿਹਾਰ 'ਚ ਵੋਟਾਂ ਪਈਆਂ ਨੇ, ਉਦੋਂ ਕਿਹੜਾ ਕਰੋਨਾ ਸੀਗਾ ਜੀ।
ਅਸੀਂ।
ਹੁਣ ਬਿਹਾਰ 'ਚ ਵੋਟਾਂ ਪੈ ਗਏ ਨੇ, ਉਦੋਂ ਕਰੋਨਾ ਨਹੀਂ ਸੀ।
ਆ ਉਦੋਂ ਇਕੱਠੀਆਂ ਹੁੰਦੇ ਤੇ
ਹੁਣ ਇਹਨਾਂ ਨੂੰ ਐ ਵੀ ਲੋਕ ਦਿੱਲੀ ਆਉਣਗੇ, ਇਹਨਾਂ ਨੇ ਕਰੋਨੇ ਦਾ ਬਹਾਨਾ ਲਾ ਲਿਆ ਜੀ।
ਕੱਲ ਦੀ ਕੀ ਤਿਆਰੀ ਹੈ? ਕੱਲ ਛੱਬੀ ਸਤਾਈ ਦਾ ਜੋ ਤੁਹਾਡਾ ਪਲਾਨ ਹੈ, ਕੱਲ ਕੀ ਕਰੋਗੇ? ਕੱਲ ਤੁਸੀਂ ਕਿੰਨੇ ਵਜੇ ਅੱਗੇ ਵਧਣ ਦੀ ਕੋਸ਼ਿਸ਼ ਕਰੋਗੇ?
ਭਾਰਤੀ ਕਿਸਾਨ ਯੂਨੀਅਨ
ਕੀ ਰਹੇਗਾ ਤੁਹਾਡਾ ਪੂਰਾ ਪਲਾਨ?
ਜੇ ਸਾਡੇ ਆਗੂ ਜਿਵੇਂ ਕਹਿਣਗੇ ਜੀ, ਅਸੀਂ ਆਗੂਆਂ ਦੇ ਹਿਸਾਬ ਨਾਲ ਚੱਲਾਂਗੇ ਜੀ।
ਭਾਰਤੀ ਕਿਸਾਨ ਯੂਨੀਅਨ ਗੁਰਾਹਾਂ ਜੋ ਵੀ ਸਾਨੂੰ ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਦਾ ਜੋ ਵੀ ਸਾਨੂੰ ਐਲਾਨ ਹੋਊਗਾ, ਫਿਰ ਅਸੀਂ ਅੱਗੇ ਕੂਚ ਕਰਾਂਗੇ।
ਗ੍ਰਾਹਾਂ ਦੇ ਆਗੂ ਜੋ ਵੀ ਕਹਿਣਗੇ ਜੀ, ਉਸ ਹਿਸਾਬ ਨਾਲ ਚੱਲਾਂਗੇ।
ਦਿੱਲੀ ਜਾਣ ਦੀ ਪੂਰੀ ਤਿਆਰੀ ਹੈ। ਇਸ ਕਾਰਨ ਕਰਕੇ ਸਾਰੇ ਅਸੀਂ ਪਹਿਲਾਂ ਪਹਿਲਾਂ ਆਪਦਾ ਪਹੁੰਚ ਕੇ ਬੈਰੀਗੇਡ ਤੇ ਪਹੁੰਚ ਚੁੱਕੇ ਹਾਂ। ਇਸ ਕਾਰਨ ਕਰਕੇ ਜੋ ਵੀ ਇਹ ਬਿਆਨ ਹੋਣਗੇ ਸਾਡੇ ਉਗਰਾਹਾਂ ਸਾਹਿਬ ਸਾਡੇ ਆਗੂ ਲਾਉਣਗੇ ਉਹ।
ਜਿਵੇਂ ਸਾਡੇ ਆਗੂ ਚਲਾਉਣਗੇ ਉਵੇਂ ਚੱਲਾਂਗੇ, ਜਿਵੇਂ ਸਾਡੇ ਆਗੂ ਚਲਾਉਣਗੇ ਜੀ ਉਸ ਉਵੇਂ ਤੱਕ ਚੱਲਾਂਗੇ ਜੀ।
ਤੇ ਇੰਨੇ ਦਿਨਾਂ ਤੋਂ ਜਿਵੇਂ ਤੁਸੀਂ ਆਏ ਹੋ ਤੇ ਤੁਸੀਂ ਕਹਿ ਰਹੇ ਹੋ ਕਿ ਛੇ ਮਹੀਨੇ ਵੀ ਇੱਥੇ ਬੈਠਣਾ ਪਵੇ ਤਾਂ ਕੋਈ ਡਰ ਨਹੀਂ ਹੈ,
ਸਾਨੂੰ ਤਿੰਨ ਮਹੀਨੇ ਤਾਂ ਹੋ ਗਏ ਜੀ ਧਰਨਿਆਂ ਤੇ ਬੈਠੇ ਨੂੰ, ਸਾਨੂੰ ਤਿੰਨ ਮਹੀਨੇ ਤਾਂ ਧਰਨਿਆਂ ਤੇ ਬੈਠੇ ਨੂੰ ਹੋ ਗਏ ਜੀ।
ਹਾਂ, ਅੱਜ ਇਕਾਹਠਵਾਂ ਬਾਹਠਵਾਂ ਦਿਨ ਹੋ ਗਿਆ।
ਤੇ ਰੋਜ਼ੀ ਰੋਟੀ ਕਿਵੇਂ ਚੱਲਦੀ ਹੈ, ਘਰ ਦਾ ਗੁਜ਼ਾਰਾ ਕਿਵੇਂ?
ਐਂ ਲੰਗਰ ਚੱਲ ਰਹੇ ਨੇ ਜੀ, ਘਰ ਦੇ ਗੁਜ਼ਾਰੇ ਪਿੱਛੇ ਹੀ ਚੱਲੀ ਜਾਂਦੇ ਨੇ ਜੀ।
ਕਰਦੇ ਵੀ ਸਾਡੇ ਜੀ ਅਸੀਂ ਇਕੱਠੇ ਲੰਗਰ ਚੱਲਦੇ ਜੀ।
ਬੁੜੀਆਂ ਹੈਗੀਆਂ ਸੋ ਚਲਾਉਣੇ ਘਰੇ, ਉਹ ਚਲਾਈ ਜਾਂਦੇ ਡੰਗਰ ਪਸ਼ੂ ਸਾਂਭਦੀਆਂ ਨੇ। ਅਸੀਂ ਇੱਕ ਇਸੇ ਕੰਮ ਤੇ ਅਸੀਂ ਤਾਂ ਜਾਂ ਮਰੀਏ ਜੂਈਏ, ਅਸੀਂ ਇੱਥੇ ਇਸੇ ਕੰਮ ਤੇ ਵਿਹਲੇ ਆ। ਹੁਣ ਕਣਕਾਂ ਬੀਜ ਗਈਆਂ, ਮਗਰ ਪਾਣੀ ਲਾਈ ਜਾਣਗੇ ਜਵਾਕ ਹੈ ਜੀ। ਹਾਂ।
ਤਾਂ ਬਿਲਕੁਲ ਇਸ ਤਰੀਕੇ ਨਾਲ ਕਿਸਾਨ ਡਟੇ ਹੋਏ ਨੇ ਪੰਜਾਬ haryana border ਤੇ। ਵੱਖ-ਵੱਖ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਇੱਥੇ ਸਬਜ਼ੀ ਬਣ ਰਹੀ ਹੈ, ਫੁਲਕੇ ਬਣ ਰਹੇ ਨੇ, ਲੰਗਰ ਛਕਾਇਆ ਜਾ ਰਿਹਾ ਹੈ ਇੱਕ ਦੂਜੇ ਨੂੰ। ਸੋ ਪੰਜਾਬ ਦਾ ਕਿਸਾਨ ਕਹਿ ਰਿਹਾ ਹੈ ਮਜਬੂਰੀ ਹੈ ਦਿੱਲੀ ਵੱਲ ਵਧਣਾ, ਕਿਉਂਕਿ ਖੇਤੀ ਕਾਨੂੰਨ ਰੱਦ ਕਰਵਾਉਣੇ ਨੇ। ਕੈਮਰਾ ਪਰਸਨ ਮਿਹਰਬਾਨ ਸਿੰਘ ਦੇ ਨਾਲ ਮੈਂ ਅਰਸ਼ਦੀਪ ਕੌਰ।
ਤੁਸੀਂ ਵੇਖ ਰਹੇ ਹੋ A B P Sanjha, ਜੋਸ਼, ਜਜ਼ਬਾ, ਜਨੂੰਨ।